ਇਹ ਬਦਨਾਮ ਕੀਤਾ ਜਾ ਰਿਹਾ ਵੀ Punjab ਰਾਹੀਂ ਨਸ਼ਾ ਆ ਰਿਹਾ ਵਾ। ਇਹ Punjab ਰਾਹੀਂ ਨਸ਼ਾ ਨਹੀਂ ਆ ਰਿਹਾ, ਇਹ ਅਡਾਨੀਆਂ ਦੀ ਬੰਦਰਗਾਹ ਰਾਹੀਂ ਆ ਰਿਹਾ ਵਾ। ਅਡਾਨੀਆਂ ਦੇ ਬੰਦਰਗਾਹ ਤੋਂ ਇੰਨਾ ਫੜਿਆ ਗਿਆ, ਮੋਦੀ ਸਾਹਿਬ ਨੂੰ ਪਤਾ ਨਹੀਂਗਾ? ਇਹ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਅਡਾਨੀ ਤੇ? ਪਿਛਲੇ ਦਿਨਾਂ ਦੇ ਵਿੱਚ ਇਹ ਬੰਦਰਗਾਹ ਰਾਹੀਂ ਆ ਰਿਹਾ ਵਾ, ਇਹ ਰਾਜਸਥਾਨ ਰਾਸਤੇ ਆ ਰਿਹਾ ਵਾ। ਇਹ Punjab ਨੂੰ ਬਦਨਾਮ ਕੀਤਾ ਜਾ ਰਿਹਾ। Punjab ਰਾਹੀਂ 2 ਕੁਇੰਟਲ ਆਜੂ, 3 ਕੁਇੰਟਲ ਆਜੂ ਹੀਰੋਇਨ। ਰਾਤ ਨੂੰ ਡਰੋਨ ਅਕਸਰ ਆਉਣੀ ਤੇ ਡਰੋਨਾਂ ਰਾਹੀਂ ਆ, ਔਰ ਰਾਤ ਨੂੰ ਸਾਨੂੰ ਡਰੋਨ ਦਿਖਣਗੇ ਨਾ ਜਗਦੇ, ਇਹ ਆ ਹੀ Port ਰਾਹੀਂ ਰਿਹਾ ਵਾ। ਇਹ ਆਪਣਾ ਭੁਲੇਖਾ ਇਹਨਾਂ ਇੱਕ ਨੈਰੇਟਿਵ ਬਣਾਤਾ ਵਾ।
ਨਾਲੇ ਆਪਾਂ ਰਹਿੰਦੇ ਇੱਥੇ ਆ, ਸਾਨੂੰ ਪਤਾ ਹੀ ਆ ਵੀ ਕਿੰਨੇ ਕੁ ਡਰੋਨ ਇੱਥੋਂ ਆਉਂਦੇ ਆ।
ਬਿਲਕੁਲ ਬਿਲਕੁਲ।
ਕਿਤੇ 6 ਮਹੀਨੇ ਬਾਅਦ ਇੱਕ ਆ ਗਿਆ, ਕਿਤੇ ਸਾਲ ਬਾਅਦ ਦੋ ਨਜ਼ਰ ਆ ਗਏ, ਇੰਨਾ ਕੀ ਆ ਹਨਾ।
ਬਿਲਕੁਲ, ਇੰਨੇ ਕੀ ਐਵਰੇਜ ਹੀ ਕੰਮ।
ਤੇ ਡਰੋਨ ਤੇ ਆ ਵੀ ਕਿੰਨੇ ਕੁ?
ਉਹ ਵੀ ਉਹ ਵੀ ਹੁਣ ਡਰੋਨਾਂ ਰਾਹੀਂ ਹਥਿਆਰ ਆ ਰਹੇ ਆ ਜ਼ਿਆਦਾਤਰ।
ਹਾਂ, ਡਰੋਨ ਰਾਹੀਂ ਕੁਇੰਟਲਾਂ ਦੇ ਤੇ ਆ ਹੀ ਨਹੀਂ ਜਾਣੀ।
ਨਾ, ਨਹੀਂ ਆ ਸਕਦਾ। ਇਹ ਕੁਇੰਟਲਾਂ ਰਾਹੀਂ ਆ ਹੀ ਐਂ ਦੀ ਪੋਰਟਾਂ ਥਾਣੀ ਉਤਰਿਆ ਵਾ। ਇਹ ਅਸਲ 'ਚ ਪਹਿਲਾਂ ਆਇਆ ਬੰਬੇ 'ਚ, ਹੀਰੋਆਂ ਦਾ ਨਸ਼ਾ ਸੀ ਇਹ।
ਹੂੰ ਹੂੰ ਹੂੰ
ਹੀਰੋ ਪੀਂਦੇ ਸੀ, ਕੰਮ ਕਰਦੇ ਸੀ, ਉਹਨਾਂ ਦੇ ਬਾਦਰੇਸ਼ਨ ਬਹੁਤ ਜ਼ਿਆਦਾ ਹੁੰਦਾ ਸੀ, ਕਰੋੜਾਂ ਅਰਬਾਂ ਰੁਪਈਆ ਲਾਇਆ ਸੀ, ਉਹ ਡੁੱਬ ਜਾਂਦਾ ਸੀ ਤੇ ਹੋਰ ਕੋਈ ਲੱਭਦਾ ਨਹੀਂ ਤੇ ਬਸ ਸਮੈਕ ਚਿੱਟਾ ਪੀਂਦੇ ਸੀ ਉਹ।
ਹੂੰ ਹੂੰ।
ਔਰ ਇਹ ਉਹਨਾਂ ਦਾ ਨਸ਼ਾ ਸੀ। ਔਰ ਇਹ ਸਾਡੇ ਆਮ ਆਵਾਮ ਲੋਕਾਂ 'ਚ ਇਹ ਮੁੜ ਕੇ ਬਾਅਦ 'ਚ ਆਉਂਦਾ ਆਉਂਦਾ ਹੌਲੀ ਹੌਲੀ ਸਾਡੇ Punjab 'ਚ ਆ ਗਿਆ।
ਆ ਗਿਆ ਦਿਹਾੜੀਦਾਰਾਂ ਕੋਲ।
ਬਿਲਕੁਲ, ਆਮ ਲੋਕਾਂ ਕੋਲ ਵੀ ਆ ਗਿਆ।
ਹੂੰ।
ਇਹ ਅਸਲ 'ਚ ਸਰਮਾਏਦਾਰਾਂ ਦਾ ਨਸ਼ਾ ਹੀ ਲੋਕਾਂ ਕੋਲ ਆ ਗਿਆ।
ਇਹਦਾ ਇਹਦਾ ਹੱਲ ਦਾ ਕੋਈ ਹੈਗਾ ਅਸਲ?
ਨਹੀਂ, ਮੈਂ ਤੁਹਾਨੂੰ ਦੱਸਤਾ ਵੀ ਜਦੋਂ ਕਾਰਵਾਈ ਨਹੀਂ ਕਰਨੀ ਸਰਕਾਰ ਨੇ, ਹੁਣ ਅਡਾਨੀ ਦੀ Port ਤੋਂ ਕਿੰਨੀ ਸਮੈਕ ਹੀਰੋਇਨ ਫੜੀ ਗਈ ਤੇ ਅਡਾਨੀ ਦੀ ਫਿਰ ਕਾਰਵਾਈ ਕੋਈ ਨਹੀਂ ਹੋਈ।
ਹੂੰ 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 ਹੂੰ।
ਸ਼ਾਹਰੁਖ ਖਾਨ ਦੇ ਮੁੰਡੇ ਕੋਲ ਕਿੰਨੀ ਫੜੀ ਗਈ, ਆਮ ਬੰਦੇ ਕੋਲ ਫੜੀ ਜਾਵੇ ਤੇ ਉਹਨੂੰ ਕੁੜਕੁੜ ਮਾਰ ਦਿੰਦੇ ਆ।
ਹਾਂ, ਬਿਲਕੁਲ।
ਉਹ ਤੋਂ ਪੁੱਛਿਆ ਨਹੀਂ ਜਾਂਦਾ ਵੀ ਤੂੰ ਕਿੱਥੋਂ ਲਿਆਉਂਦਾ ਗਾ, ਤੇ ਉਹ ਗਾਂ ਕਿੱਥੋਂ ਲਿਆਉਂਦਾ, ਤੇ ਉਹ ਗਾਂ ਕਿੱਥੋਂ ਲਿਆਉਂਦਾ, ਨੈਕਸਸ ਤੇ ਇੱਥੋਂ ਫੜਿਆ ਜਾਂਦਾ ਸਾਰਾ।
ਹੂੰ।